Punjab University ਦਾ ਕੀ ਰੌਲਾ ਚੱਲ ਰਿਹਾ, ਆਪਾਂ ਤੁਹਾਨੂੰ ਦੱਸਦੇ ਹਾਂ। Punjab University ਆਪਣੇ ਜਿਹੜੇ ਬਜ਼ੁਰਗ ਨੇ ਉਹ ਲਾਹੌਰ ਤੋਂ ਚੰਡੀਗੜ੍ਹ ਤੱਕ ਲੈ ਕੇ ਆਏ ਸੀ ਬੜੀ ਮਿਹਨਤ ਅਤੇ ਮਸ਼ੱਕਤ ਦੇ ਨਾਲ। ਤਾਂ ਪਹਿਲਾ ਹੱਕ ਕਿਹਨਾਂ ਦਾ ਹੋਇਆ? ਪੰਜਾਬੀਆਂ ਦਾ। ਪਰ ਇਹੋ ਜਿਹੀ ਕਰਤੂਤ ਹੁਣ ਕੇਂਦਰ ਸਰਕਾਰ ਨੇ ਕਰਤੀ ਆ। ਕੇਂਦਰ ਸਰਕਾਰ ਨੇ ਜਿਹੜੀ ਕਿ ਸੈਂਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਆ ਇੱਕ ਨਵੰਬਰ ਨੂੰ, ਜਿਹੜਾ ਸੀਨੇਟ ਐਂਡ ਸਿੰਡੀਕੇਟ ਸੀ Punjab University ਦਾ, ਉਹ ਖਤਮ ਕਰਤਾ, ਯਾਨੀ ਕਿ ਪੰਜਾਬ ਦੇ ਹੱਕ ਖਤਮ ਕਰਦੇ ਆ, ਪਿਛਲੇ ਸੱਠ ਸਾਲਾਂ ਤੋਂ ਚੱਲਦੇ ਆ ਰਹੇ ਆ ਜਿਹੜੇ।
ਤੇ ਸੈਨੇਟ ਤੇ ਸਿੰਡੀਕੇਟ ਖਤਮ ਕਰਤਾ Punjab University ਦਾ, ਜਿਹੜੀ Punjab University ਸਾਡੇ ਬਜ਼ੁਰਗਾਂ ਨੇ ਲਾਹੌਰ ਤੋਂ ਬੜੀ ਮਿਹਨਤ ਕਰਕੇ ਲਿਆਏ ਸੀ ਤੇ ਚੰਡੀਗੜ੍ਹ ਵਸਾਈ ਸੀ, ਤੇ ਉਹ ਤੇ ਪੰਜਾਬੀਆਂ ਦਾ ਹੱਕ ਖੋਹ ਲਿਆ ਤੇ ਪੰਜਾਬ ਦੇ ਬੱਚਿਆਂ ਦਾ ਹੱਕ ਖੋਹ ਲਿਆ। ਤੇ ਨਾ ਉਹਤੇ ਲੋਕ ਸਭਾ ਨਾ ਵਿਧਾਨ ਸਭਾ, ਕਿਤੇ ਵੀ ਉਹਤੇ ਚਰਚਾ ਨਹੀਂ ਕੀਤੀ ਤੇ ਠਾ ਕੇ ਫਰਮਾਨ ਜਾਰੀ ਕਰਤਾ। ਇਹਦੇ ਇਹ ਚੀਜ਼ ਸੰਵਿਧਾਨ ਤੋਂ ਬਾਹਰ ਹੈਗੀ ਆ। ਤੇ ਤੁਸੀਂ ਬਾਅਦ ਚ ਕਹਿੰਦੇ ਹੋ ਕਿ ਪੰਜਾਬ ਧਰਨਿਆਂ ਦੀ ਸਟੇਟ ਬਣ ਰਿਹਾ। ਹੋਰ ਤੁਸੀਂ ਪੰਜਾਬ ਦੇ ਲੋਕਾਂ ਦਾ ਹੱਕ ਖੋਹੰਦੇ ਹੋ, ਫਿਰ ਇਹ ਧਰਨਾ ਨਹੀਂ ਦਿਓਗੇ, ਹੋਰ ਕੀ ਕਰੋਗੇ? ਤੇ ਪੰਜਾਬੀਓ ਜਾਗੋ, ਅੱਜ ਇਹਨਾਂ ਨੇ Punjab University ਤੁਹਾਡੇ ਕੋਲ ਖੋਹੀ, ਕੱਲ੍ਹ ਨੂੰ ਇਹ ਚੰਡੀਗੜ੍ਹ ਵੀ ਖੋਹਣਗੇ। ਤੇ ਪੰਜਾਬੀਓ ਜਾਗੋ, ਸੁੱਤੇ ਨਾ ਰਹੋ, ਤੁਹਾਡੇ ਹੱਕ ਖੋਹੇ ਜਾ ਰਹੇ ਨੇ।
ਬਾਈ ਦੀ ਗੱਲ ਸੁਣ ਲਈ ਆ, ਇਸ ਨੂੰ ਹੁਣ ਪੱਲੇ ਪਾ ਲਓ। ਪੰਜਾਬ ਵਾਲਿਓ ਜਾਗੋ, ਨਹੀਂ ਤਾਂ Punjab University ਤੁਹਾਡੇ ਹੱਥੋਂ ਚਲੇ ਜਾਣੀ ਆ। ਬਾਕੀ ਪੰਜਾਬ ਦੇ ਜਿਹੜੇ ਲੋਕ ਨੇ ਉੱਥੇ ਪ੍ਰੋਟੈਸਟ ਕਰ ਰਹੇ ਨੇ ਬਈ, ਉਹਨਾਂ ਦੇ ਜਜ਼ਬੇ ਨੂੰ ਸਲੂਟ ਆ। ਵੀਰ ਦੀ ਵੀਡੀਓ ਵਾਇਰਲ ਹੋ ਰਹੀ ਸੀ, ਉਹ ਹੈਂਡੀਕੇਪ ਆ ਅਤੇ ਉਹ ਵੀ ਪ੍ਰੋਟੈਸਟ ਦੇ ਵਿੱਚ ਆਇਆ ਹੋਇਆ ਆ।